ਅਮਰੀਕਾ ਵਿੱਚ 43 ਦਿਨ ਚੱਲਿਆ ਸਭ ਤੋਂ ਲੰਮਾ ਗਵਰਨਮੈਂਟ Shutdown ਅਖੀਰਕਾਰ ਖਤਮ ਹੋ ਗਿਆ ਹੈ। ਰਾਸ਼ਟਰਪਤੀ donaldtrump ਨੇ ਫੰਡਿੰਗ ਬਿੱਲ ਤੇ ਸਾਈਨ ਕਰ ਦਿੱਤੇ ਹਨ ਅਤੇ ਸਰਕਾਰ ਨੇ ਮੁੜ ਕੰਮ ਸ਼ੁਰੂ ਕਰ ਦਿੱਤਾ ਹੈ। ਪਰ ਧਿਆਨ ਰਹੇ, Shutdown ਖਤਮ ਹੋਣ ਦਾ ਇਹ ਮਤਲਬ ਨਹੀਂ ਕਿ ਸਭ ਕੁਝ ਤੁਰੰਤ ਨਾਰਮਲ ਹੋ ਗਿਆ। ਕਈ ਵੱਡੇ ਸੈਕਟਰ ਅਜੇ ਵੀ ਇਸ ਦੇ ਅਸਰ ਤੋਂ ਪੂਰੀ ਤਰ੍ਹਾਂ ਬਾਹਰ ਨਹੀਂ ਆਏ। 14 ਲੱਖ ਸਰਕਾਰੀ ਕਰਮਚਾਰੀ ਬਿਨਾਂ ਤਨਖਾਹ ਦੇ 6 ਹਫ਼ਤੇ ਬਿਤਾ ਚੁੱਕੇ ਹਨ। ਹੁਣ ਸਰਕਾਰ ਖੁੱਲ੍ਹ ਗਈ ਹੈ ਤਾਂ ਸਭ ਨੂੰ ਜਲਦ ਹੀ ਬਕਾਇਆ ਤਨਖਾਹ ਮਿਲਣੀ ਸ਼ੁਰੂ ਹੋਵੇਗੀ। ਕੁਝ ਨੂੰ ਤੁਰੰਤ ਪੈਸੇ ਮਿਲਣਗੇ ਤੇ ਕੁਝ ਨੂੰ ਥੋੜ੍ਹੀ ਦੇਰੀ ਵੀ ਹੋ ਸਕਦੀ ਹੈ। ਫੰਡਿੰਗ ਬਿੱਲ ਹਾਊਸ ਵਿੱਚ 222 ਬਾਏ 209 ਵੋਟਾਂ ਨਾਲ ਪਾਸ ਹੋਇਆ ਸੀ। ਇਹ ਬਿੱਲ ਸਰਕਾਰ ਨੂੰ 31 ਜਨਵਰੀ ਤੱਕ ਚਲਾਉਣ ਲਈ ਪੈਸਾ ਦਿੰਦਾ ਹੈ। ਇਸ ਦੌਰਾਨ ਕਿਸੇ ਵੀ ਸਰਕਾਰੀ ਕਰਮਚਾਰੀ ਦੀ ਨੌਕਰੀ ਨਹੀਂ ਕੱਟੀ ਜਾਵੇਗੀ। ਪਰ ਇਹ ਸਿਰਫ ਅਸਥਾਈ ਹੱਲ ਹੈ। ਅਗਲੇ ਮਹੀਨਿਆਂ ਵਿੱਚ ਵੀ Shutdown ਦਾ ਖਤਰਾ ਬਣਿਆ ਰਹੇਗਾ। 42 ਮਿਲੀਅਨ ਅਮਰੀਕੀ ਸਨੈਪ ਯਾਨੀ ਫੂਡ ਸਟੈਂਪਸ ਤੇ ਨਿਰਭਰ। Shutdown ਕਾਰਨ ਬਹੁਤਾਂ ਨੂੰ ਪੂਰਾ ਰਾਸ਼ਨ ਨਹੀਂ ਮਿਲਿਆ, ਕਿਤੇ ਅੱਧਾ ਮਿਲਿਆ, ਕਿਤੇ ਕੁਝ ਵੀ ਨਹੀਂ। ਹੁਣ ਸਰਕਾਰ ਖੁੱਲ੍ਹਣ ਤੋਂ ਬਾਅਦ ਪੇਮੈਂਟਸ ਚੱਲਣ ਤਾਂ ਲੱਗ ਜਾਣਗੀਆਂ, ਪਰ ਹਰ ਇੱਕ ਰਾਜ ਵਿੱਚ ਸਿਸਟਮ ਨਾਰਮਲ ਹੋਣ ਵਿੱਚ ਸਮਾਂ ਲੱਗੇਗਾ। ਦੁਨੀਆ ਦਾ ਸਭ ਤੋਂ ਵੱਡਾ ਮਿਊਜ਼ੀਅਮ ਨੈਟਵਰਕ ਸਮਿਥਸੋਨੀਅਨ ਬੰਦ ਸੀ। ਹੁਣ ਹੌਲੀ-ਹੌਲੀ ਸਭ ਮੁੜ ਖੁੱਲ੍ਹ ਰਹੇ ਹਨ। ਕੁਝ ਮਿਊਜ਼ੀਅਮਜ਼ ਸ਼ੁੱਕਰਵਾਰ ਨੂੰ ਖੁੱਲ੍ਹਣਗੇ ਤੇ ਬਾਕੀ ਸੋਮਵਾਰ ਤੱਕ ਰੋਲਿੰਗ ਬੇਸਿਸ ਤੇ ਖੁੱਲ੍ਹ ਜਾਣਗੇ। ਏਅਰ ਟਰੈਵਲ ਤੇ ਸਭ ਤੋਂ ਵੱਧ ਅਸਰ। ਏਅਰ ਟ੍ਰੈਫਿਕ ਕੰਟਰੋਲਰਸ ਬਿਨਾਂ ਸੈਲਰੀ ਕੰਮ ਕਰ ਰਹੇ ਸਨ, ਜਿਸ ਨਾਲ ਡਿਲੇਜ਼, ਕੈਂਸਲੇਸ਼ਨਸ ਅਤੇ ਅਵਿਵਸਥਾ ਬਹੁਤ ਵੱਧ ਗਈ। FAA ਨੇ ਫਲਾਈਟਸ ਵਿੱਚ 6% ਕਮੀ ਕੀਤੀ ਸੀ। ਇਸ ਨੂੰ ਹਟਾਉਣ ਵਿੱਚ ਸਮਾਂ ਲੱਗੇਗਾ। ਐਕਸਪਰਟਸ ਕਹਿੰਦੇ ਹਨ ਕਿ ਥੈਂਕਸਗਿਵਿੰਗ ਟਰੈਵਲ ਵੀ ਇਸ ਦਾ ਸ਼ਿਕਾਰ ਹੋ ਸਕਦਾ ਹੈ। ਨੈਸ਼ਨਲ ਪਾਰਕਸ ਵਿੱਚ ਸਟਾਫ ਘੱਟ ਸੀ। ਪਾਰਕ ਤਾਂ ਖੁੱਲ੍ਹੇ ਰਹੇ, ਪਰ ਸਫਾਈ, ਮੇਨਟੇਨੈਂਸ ਅਤੇ ਸਰਵਿਸ ਲਗਭਗ ਬੰਦ ਰਹੀਆਂ। ਹੁਣ ਇਹਨਾਂ ਨੂੰ ਠੀਕ ਕਰਨ ਵਿੱਚ ਮਹੀਨੇ ਲੱਗ ਸਕਦੇ ਹਨ। IRS tax ਵਿਭਾਗ ਵੀ ਲਗਭਗ ਬੰਦ ਸੀ। ਅੱਧੇ ਤੋਂ ਵੱਧ ਸਟਾਫ ਛੁੱਟੀ ਤੇ ਸੀ। ਇਸ ਨਾਲ ਰਿਫੰਡ ਰੁਕੇ ਰਹੇ, ਅਪਾਇੰਟਮੈਂਟ ਕੈਂਸਲ ਹੋਏ, ਕਾਫੀ ਕੰਮ ਪੈਂਡਿੰਗ ਵਿੱਚ ਫਸ ਗਿਆ। ਐਕਸਪਰਟਸ ਦੇ ਮੁਤਾਬਿਕ 2026 ਟੈਕਸ ਸੈਸ਼ਨ ਬਹੁਤ ਗੜਬੜ ਭਰਾ ਹੋ ਸਕਦਾ ਹੈ। ਅਕਤੂਬਰ ਨਵੰਬਰ ਦੀ ਜੌਬਸ ਅਤੇ ਇਨਫਲੇਸ਼ਨ ਰਿਪੋਰਟ ਨਹੀਂ ਆਈ। ਵਾਈਟ ਹਾਊਸ ਦਾ ਕਹਿਣਾ ਹੈ ਕਿ ਇਹ ਡਾਟਾ ਸ਼ਾਇਦ ਕਦੇ ਵੀ ਜਾਰੀ ਨਾ ਕੀਤਾ ਜਾਵੇ। ਟਰੰਪ ਨੇ ਡੈਮੋਕਰੇਟਸ ਤੇ ਗਹਿਰੇ ਇਲਜ਼ਾਮ ਲਾਇਆ। ਬਿੱਲ ਸਾਈਨ ਕਰਦੇ ਸਮੇਂ ਟਰੰਪ ਨੇ ਕਿਹਾ ਕਿ ਡੈਮੋਕਰੇਟਸ ਨੇ ਇਲੀਗਲ ਇਮੀਗ੍ਰੈਂਟਸ ਦੇ ਨਾਂ ਤੇ ਦੇਸ਼ ਨੂੰ ਜ਼ਬਰਦਸਤੀ ਬੰਦ ਕਰਾਇਆ। ਟਰੰਪ ਦੇ ਮੁਤਾਬਿਕ Shutdown ਵਿੱਚ 20,000 ਫਲਾਈਟਸ ਡਿਲੇ ਜਾਂ ਕੈਂਸਲ ਹੋਈਆਂ, 10 ਲੱਖ EMPLOYEES ਦੀ ਤਨਖਾਹ ਰੁਕੀ, ਲੱਖਾਂ ਲੋਕਾਂ ਨੂੰ ਫੂਡ ਬੈਨੀਫਿਟਸ ਨਹੀਂ ਮਿਲੇ। Shutdown ਤੋਂ ਇਲਾਵਾ ਅਮਰੀਕਾ ਨੇ ਪੈਨੀ 1 ਸੈਂਟ ਕੋਇਨ ਵੀ ਬੰਦ ਕਰ ਦਿੱਤਾ। ਇੱਕ ਪੈਨੀ ਬਣਾਉਣ ਵਿੱਚ 3.69 ਸੈਂਟ ਖਰਚਾ ਪੈਂਦਾ ਸੀ, ਜਦਕਿ ਉਸ ਦੀ ਕਦਰ ਸਿਰਫ 1 ਸੈਂਟ ਹੈ। ਹਰ ਸਾਲ ਸਰਕਾਰ ਨੂੰ ਕਰੋੜਾਂ ਡਾਲਰ ਦਾ ਨੁਕਸਾਨ ਹੋ ਰਿਹਾ ਸੀ। ਹੁਣ ਪੈਨੀ ਨੂੰ ਹੌਲੀ-ਹੌਲੀ ਸਰਕੂਲੇਸ਼ਨ ਤੋਂ ਹਟਾਇਆ ਜਾਵੇਗਾ। USA ਨੂੰ ਸਕਿਲਡ ਫੋਰਨ ਵਰਕਰਸ ਦੀ ਲੋੜ ਜਾਰੀ, ਖਾਸ ਕਰਕੇ ਡਿਫੈਂਸ, ਸ਼ਿਪਬਿਲਡਿੰਗ, ਸੈਮੀਕੰਡਕਟਰ ਸੈਕਟਰ ਲਈ। ਪਲਾਨ ਇਹ ਹੈ, ਵਿਦੇਸ਼ੀ ਵਰਕਰਸ ਨੂੰ 3 ਤੋਂ 7 ਸਾਲਾਂ ਲਈ ਬੁਲਾਇਆ ਜਾਵੇਗਾ। ਉਹ ਅਮਰੀਕਨ ਵਰਕਰਸ ਨੂੰ ਟ੍ਰੇਨਿੰਗ ਦੇਣਗੇ, ਫਿਰ ਵਾਪਸ ਆਪਣੇ ਦੇਸ਼ ਲੌਟ ਜਾਣਗੇ। ਇਹ ਸੀ ਅਮਰੀਕਾ ਦੇ 43 ਦਿਨ ਲੰਬੇ Shutdown ਦਾ ਪੂਰਾ ਅਪਡੇਟ। Shutdown ਤਾਂ ਖਤਮ ਹੋ ਗਿਆ, ਪਰ ਇਸ ਦੇ ਅਸਰ ਤੋਂ ਦੇਸ਼ ਨੂੰ ਨਾਰਮਲ ਹੋਣ ਵਿੱਚ ਹੁਣ ਵੀ ਕਾਫੀ ਸਮਾਂ ਲੱਗੇਗਾ।